ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਆਪੋ ਆਪਣੇ ਘਰਾਂ ਵਿੱਚ। ਤੇ ਲਓ ਜੀ, ਆਪਾਂ ਬਣਾ ਰਹੇ ਹਾਂ ਸਬਜ਼ੀ। ਸਬਜ਼ੀ ਬਣਾ ਰਹੇ ਹਾਂ ਜੀ ਆਪਾਂ ਕਾਲੇ ਚਣਿਆਂ ਦੀ। ਲਓ ਜੀ, ਆਪਾਂ ਮਸਾਲਾ ਮਿਕਸੀ 'ਚ ਕੁੱਟਿਆ, ਅੱਜ ਕੁੱਟ ਕੇ ਲਾਵਾਂਗੇ ਆਪਾਂ ਮਸਾਲਾ। ਤੇ ਅੱਗੇ ਮੈਂ ਖੜੇ ਮਸਾਲਿਆਂ ਦੀ ਤੜਕਾ ਜ਼ਿਆਦਾਤਰ ਲਾਉਣੀ ਆ। ਚਲੋ ਜੀ, ਤਰੀ ਗਾੜੀ ਹੋ ਜਾਂਦੀ ਹੈ, ਇਸ ਤਰ੍ਹਾਂ ਵੀ ਲਾਉਣਾ ਚਾਹੀਦਾ ਕਈ ਵਾਰ ਤੜਕਾ। ਲਓ ਜੀ, ਆਪਾਂ ਤੜਕਾ ਪਾ ਦਿੱਤਾ ਤੇ ਪਾਣੀ ਪਾ ਕੇ ਵਿੱਚ ਥੋੜਾ ਜਿਹਾ ਹੋਰ ਪਾ ਦਿਆਂਗੇ। ਮੈਂ ਢੱਕਣ ਵੀ ਧੋ ਕੇ ਪਾਤਾ ਜੀ, ਇਹਦੇ ਵਿੱਚ ਵੀ ਮਸਾਲਾ ਲੱਗਿਆ ਰਹਿ ਜਾਂਦਾ। ਹੁਣ ਆਪਾਂ ਨਮਕ, ਮਿਰਚ, ਹਲਦੀ ਲੋੜ ਅਨੁਸਾਰ ਪਾ ਦਿਆਂਗੇ ਜੀ। ਜਿੰਨੀ ਕੁ ਆਪਾਂ ਨੂੰ ਲੋੜ ਹੈ ਜੀ, ਖਾਂਦੇ ਹੋ ਤੁਸੀਂ, ਉਸ ਹਿਸਾਬ ਨਾਲ ਪਾ ਦਿਆਂਗੇ ਆਪਾਂ। ਅਸੀਂ ਥੋੜ੍ਹੇ ਜਿਹੇ ਮਿਰਚ ਮਸਾਲੇ ਘੱਟ ਹੀ ਖਾਂਦੇ ਹਾਂ ਜੀ, ਤੇ ਬਾਹਲੇ ਮਸਾਲੇ ਮਸੂਲੇ ਨਹੀਂ ਖਾਂਦੇ ਅਸੀਂ। ਸਿੰਪਲ ਜੀ ਸਬਜ਼ੀ ਬਣਾ ਕੇ ਖਾਂਦੇ ਹਾਂ ਬਿਲਕੁਲ। ਲਓ ਜੀ, ਆਪਣਾ ਮਸਾਲਾ ਰਿੱਝ ਰਿਹਾ ਹੈਗਾ ਤੇ ਮੈਂ ਹੁਣ ਥੋੜੀ ਜਿਹੀ ਕੜਸੀ ਫੇਰ ਕੇ ਦੇਖ ਰਹੀ ਹਾਂ ਵੀ ਕਿਸ ਤਰ੍ਹਾਂ ਦਾ। ਹਿਲਾ ਰਿਹਾ ਮਸਾਲੇ ਨੂੰ, ਕਿਉਂਕਿ ਥੱਲੇ ਨਾ ਲੱਗ ਜਾਵੇ। ਗਰਮੀ ਬਹੁਤ ਜ਼ਿਆਦਾ ਜੀ, ਧੁੱਪ ਅੰਦਰ ਤੱਕ ਪਹੁੰਚ ਜਾਂਦੀ ਹੈ। ਸਾਡੇ ਤਾਂ ਇੱਕ ਚੜ੍ਹਦੀ ਧੁੱਪ ਆਉਂਦੀ ਹੈ ਸਵੇਰੇ ਸਵੇਰੇ। ਮੈਂ ਸੋਚਦੀ ਹਾਂ ਵੀ ਪਰਦੇ ਲਾਹ ਕੇ ਪੁਰਾਣੇ ਟੰਗਦੇ, ਪੁਰਾਣੇ ਪਰਦੇ ਸਾਡੇ ਸਲੀਨ ਦੇ ਮੋਟੇ, ਪਰਦੇ ਬਿਲਕੁਲ ਪਤਲੇ ਆ। ਨਵੇਂ ਪਰਦੇ ਉਦੋਂ ਮੈਂ ਦੇਖ ਕੇ ਨਹੀਂ ਲੈ ਕੇ, ਥੋੜਾ ਜਲਦਬਾਜ਼ੀ 'ਚ ਆਪਾਂ ਚੀਜ਼ ਖਰੀਦ ਲੈਂਦੇ ਕਈ ਵਾਰ, ਤੇ ਇਸ ਤਰ੍ਹਾਂ ਹੀ ਹੋ ਜਾਂਦਾ ਜੇ ਆਪਾਂ ਪੈਸੇ ਵੀ ਲਾ ਦਿੰਦੇ ਹਾਂ ਤੇ ਆਪਾਂ ਨੂੰ ਚੀਜ਼ ਵੀ ਵਧੀਆ ਨਹੀਂ ਮਿਲਦੀ। ਮੈਂ ਥੋੜੇ ਪਰਦੇ ਘਟੀਆ ਲਿਆਈ ਤੇ ਇਹਨਾਂ ਵਿੱਚ ਅੰਦਰ ਧੁੱਪ ਆ ਜਾਂਦੀ ਹੈ। ਤੇ ਇੱਧਰ ਦੇਖੋ, ਸਾਡਾ ਧੁੱਪ ਤੋਂ ਪੌਣੇ ਟੰਗਿਆ ਪਿਆ ਰਸੋਈ 'ਚ, ਇੱਕ ਛੋਟਾ ਜਿਹਾ ਪਰਦਾ ਪਾਇਆ ਪਿਆ। ਸਾਹਮਣੇ ਸਾਰੇ ਧੁੱਪ ਆ ਜਾਂਦੀ, ਝਾਕਿਆ ਨਹੀਂ ਜਾਂਦਾ ਬਾਹਰ ਵੱਲ। ਤੇ ਮੈਂ ਇੱਥੇ ਵੀ ਵੱਡਾ ਪਰਦਾ ਟੰਗ ਦੂੰਗੀ। ਲਓ ਜੀ, ਇੱਧਰ ਆਪਣਾ ਸਮਾਨ ਪਿਆ।
ਛੋਲੇ ਜੀ ਆਪਾਂ ਧੋ ਕੇ ਪਾ ਦਿੰਦੇ ਹੁੰਦੇ ਹਾਂ ਤਾਂ ਕਿ ਆਪਾਂ ਨੂੰ ਪਾਣੀ ਇਸ ਤਰ੍ਹਾਂ ਤਰੀ ਵਿੱਚ ਪੈ ਜੇ, ਪਾਣੀ ਕੱਢਣਾ ਨਾ ਪਵੇ। ਤੇ ਆਲੂ ਵੀ ਕੱਟ ਕੇ ਰੱਖੇ ਪਏ ਨੇ ਮੇਰੇ। ਲਓ ਜੀ, ਆਪਣਾ ਮਸਾਲਾ ਬਿਲਕੁਲ ਤਿਆਰ ਹੋ ਗਿਆ ਬਣ ਕੇ, ਤੁਸੀਂ ਦੇਖ ਸਕਦੇ ਹੋ। ਘਿਓ ਸਾਡੇ ਤਾਂ ਮਸਾਲੇ ਨੇ, ਅਸੀਂ ਸਰੋਂ ਦੇ ਤੇਲ 'ਚ ਹੀ ਤੜਕਾ ਲਾਉਣੇ, ਅਸੀਂ ਘਾਣੀ ਇਕੱਠੀ ਕਢਾ ਲੈਂਦੇ ਹਾਂ। ਲਓ ਜੀ, ਆਪਾਂ ਛੋਲੇ ਪਾਤੇ ਹੁਣ ਵਿੱਚ। ਤੇ ਆਪਾਂ ਆਲੂ ਵੀ ਪਾਤੇ ਜੀ। ਹੁਣ ਆਪਾਂ ਸਬਜ਼ੀ ਦਾ ਕਰ ਦਿਆਂਗੇ ਢੱਕਣ ਬੰਦ ਜੀ। ਇਸ ਤਰ੍ਹਾਂ ਸਬਜ਼ੀ ਰਿੱਝਦੇ ਰਿੱਝਦੇ ਆਪਾਂ ਤੁਹਾਨੂੰ ਬਾਹਰ ਦਿਖਾ ਲਿਆਵਾਂਗੇ, ਬਾਹਰਲਾ ਵਿਊ ਕਿਸ ਤਰ੍ਹਾਂ ਦਾ। ਚਲੋ ਜੀ। ਆਹ ਸਾਡੇ ਚੀਕੂ ਪੱਕੇ ਪਏ ਨੇ ਜੀ ਕੁਛ, ਮੈਂ ਇਹਨਾਂ ਨੂੰ ਤੋੜ ਰਹੀ ਹਾਂ। ਅੱਧੇ ਕੁ ਮੈਂ ਅੱਜ ਤੋੜ ਕੇ ਰੱਖੂੰ ਪਹਿਲਾਂ ਅਖਬਾਰ 'ਚ, ਕਿਉਂਕਿ ਮੇਰਾ ਐਕਸਪੀਰੀਅੰਸ ਨਹੀਂ ਹੈਗਾ ਪਹਿਲਾਂ ਪਕਾਉਣ ਦਾ, ਇਸ ਕਰਕੇ ਮੈਂ ਅੱਧੇ ਛੱਡ ਦੂੰਗੀ, ਅੱਧੀ ਪਕਾਉਂਗੀ। ਤੋੜ ਕੇ ਦੇਖੂੰ ਵੀ ਕਿਸ ਤਰ੍ਹਾਂ ਪੱਕਦੇ ਆ। ਤੇ ਆਪਾਂ ਤੋੜ ਰਹੇ ਹਾਂ ਜੀ ਚੀਕੂ। ਇੱਕ ਚੀਕੂ ਤਾਂ ਉੱਪਰ ਹੀ ਪੱਕਿਆ ਪਿਆ ਸੀ, ਬਹੁਤ ਮਿੱਠਾ ਸੀ। ਆ ਕੈਫੀ ਮੇਰੇ ਕੋਲ ਖੜੀ ਹੈ, ਇਹ ਜਿੱਧਰ ਜਾਂਦੀ ਹਾਂ ਮੈਂ, ਮੇਰੇ ਪਿੱਛੇ ਪਿੱਛੇ ਜਾਂਦੀ ਹੈ। ਲਓ ਜੀ, ਹੁਣ ਉੱਚੇ ਸੀ ਥੋੜੇ ਜਿਹੇ, ਮੈਂ ਕੁਰਸੀ ਲਾ ਕੇ ਤੋੜ ਰਹੀ ਹਾਂ। ਇੱਕ ਹੱਥ 'ਚ ਮੇਰੇ 'ਚ ਪਲੇਟ ਸੀ, ਮੈਥੋਂ ਤਾਂ ਉਹ ਨਹੀਂ ਪਿਆ ਇੰਨਾ, ਮੈਥੋਂ ਥੋੜੀ ਟੁੱਟੇ ਹੈਗੇ। ਚਲੋ ਜੀ, ਫਿਰ ਖਾਣੇ ਵੀ ਨਹੀਂ ਇੰਨੇ ਇਕੱਠੇ ਕਿਸੇ ਨੇ। ਮੈਂ ਕਿਹਾ ਅੱਧੇ ਹੁਣ ਪਕਾ ਲਾਂਗੇ, ਅੱਧੇ ਫੇਰ ਪਕਾ ਲਾਂਗੇ। ਆਹ ਦੇਖੋ ਜੀ, ਏਡੇ ਏਡੇ ਹੋ ਗਏ ਨੇ। ਇੱਕ ਬਿਲਕੁਲ ਤਿਆਰ ਹੋਇਆ ਪਿਆ, ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਮਿੱਠਾ ਸੀ। ਇੱਧਰ ਆਪਣੀ ਸਬਜ਼ੀ ਬਣ ਗਈ ਮੇਰੇ ਚੀਕੂ ਤੋੜਦੀ ਤੋੜਦੀ। ਬਿਲਕੁਲ ਤਿਆਰ ਹੋ ਗਈ ਆਪਣੀ ਸਬਜ਼ੀ ਬਣ ਕੇ। ਨਾ ਆਪਾਂ ਤਰੀ ਬਾਹਲੀ ਰੱਖੀ ਹੈ ਤੇ ਨਾ ਘੱਟ ਰੱਖੀ ਹੈ ਜੀ।
ਲਓ ਜੀ, ਹੁਣ ਆਪਣਾ ਅਗਲਾ ਟਾਰਗੇਟ ਆ ਗਿਆ ਜੀ ਸਫਾਈਆਂ ਦਾ। ਮੈਂ ਝਾੜੂ ਨਾਲ ਹੀ ਇਸ ਤਰ੍ਹਾਂ ਪਰਦੇ ਪਾਸੇ ਕਰਕੇ ਇੱਥੇ ਫੇਰ ਦਿੰਦੀ ਹੁੰਦੀ ਹਾਂ, ਕਿਉਂਕਿ ਕੋਈ ਜਾਲਾ ਜੂਲਾ ਲੱਗ ਜਾਂਦਾ ਤਾਂ ਇਸ ਤਰ੍ਹਾਂ ਮਿੱਟੀ ਮੁੱਟੀ ਹਰ ਰੋਜ਼ ਹੀ ਮੈਂ ਇਸ ਤਰ੍ਹਾਂ ਮਾਰ ਕੇ ਸਾਫ਼ ਕਰ ਦਿੰਦੀ ਹਾਂ ਤਾਂ ਕਿ ਇਕੱਠੀ ਨਾ ਸਫਾਈ ਕਰਨੀ ਪਵੇ। ਸੋਫਿਆਂ ਤੇ ਵੀ ਕਈ ਵਾਰ ਮੈਂ ਇਸੇ ਤਰ੍ਹਾਂ ਹੀ ਝਾੜੂ ਮਾਰ ਦਿੰਦੀ ਹੁੰਦੀ ਹਾਂ ਉੱਤੇ, ਕਿਉਂਕਿ ਗਰਦ ਜੀ ਆ ਜਾਂਦੀ ਜੀ ਬਾਹਰੋਂ, ਬਹੁਤ ਜ਼ਿਆਦਾ ਗਰਦ ਆਉਂਦੀ। ਦੇਖੋ ਤੁਸੀਂ, ਪਰਦਿਆਂ ਵਿੱਚ ਬਿਲਕੁਲ ਧੁੱਪ ਆ ਰਹੀ ਹੈ ਤੇ ਬਿਲਕੁਲ ਹੀ ਰੋਸ਼ਨੀ ਘਟੀ ਨਹੀਂ ਹੈਗੀ। ਇਸ ਕਰਕੇ ਮੇਰੀ ਸਲਾਹ ਵੀ ਨਵੇਂ ਪਰਦੇ ਤਾਂ ਜਦੋਂ ਲਿਆਵਾਂਗੇ ਉਦੋਂ ਦੇਖੀ ਜਾਊਗੀ, ਵੀ ਪੁਰਾਣੇ ਪਰਦੇ ਲਾਹ ਕੇ ਆਪਾਂ ਸਾਰ ਲੈਂਦੇ ਹਾਂ ਐਤਕੀ। ਕਈ ਵਾਰ ਆਪਾਂ ਨੂੰ ਕਈ ਚੀਜ਼ਾਂ ਵਾਸਤੇ ਵੇਟ ਵੀ ਕਰਨੀ ਪੈਂਦੀ ਹੈ ਜੀ। ਜਦੋਂ ਆਪਣੇ ਘਰੇ ਪਈ ਹੋਵੇ ਚੀਜ਼, ਆਪਾਂ ਨੂੰ ਇਸ ਤਰ੍ਹਾਂ ਡੰਗ ਵੀ ਸਾਰਨਾ ਚਾਹੀਦਾ ਗਾ। ਲਓ ਜੀ, ਹੁਣ ਆਪਾਂ ਆ ਗਏ ਕਮਰੇ ਵੱਲ ਤੇ ਹੁਣ ਆਪਾਂ ਆਕਾਸ਼ ਦਾ ਕਮਰਾ ਕਰਾਂਗੇ ਸਾਫ਼, ਚਾਦਰ ਝਾੜ ਕੇ ਵਿਛਾਵਾਂਗੇ। ਚਾਦਰ ਝਾੜ ਕੇ ਵਿਛਾਉਣ ਨਾਲ ਘਰ ਨੂੰ ਨਵੀਂ ਲੁੱਕ ਜਿਹੀ ਆ ਜਾਂਦੀ ਹੈ, ਵਧੀਆ ਲੱਗਦਾ ਜੀ। ਚਾਹੇ ਚਾਦਰ ਆਪਾਂ ਨਹੀਂ ਬਦਲੀ, ਧੋਤੀ ਨਹੀਂ, ਤੇ ਇਸ ਤਰ੍ਹਾਂ ਬਦਲਣ ਨਾਲ ਹੀ ਥੋੜ੍ਹਾ ਜਿਹਾ ਵਧੀਆ ਲੱਗਦਾ, ਮਨ ਨੂੰ ਚੰਗਾ ਲੱਗਦਾ। ਲਓ ਜੀ, ਆਪਾਂ ਚਾਦਰ ਵਿਛਾ ਤੀ ਇਸ ਤਰ੍ਹਾਂ ਸੈੱਟ ਕਰਕੇ। ਉਹੀ ਚਾਦਰ ਦੇਖੋ ਜੀ, ਸੋਹਣੀ ਲੱਗਣ ਲੱਗ ਗਈ। ਮੈਂ ਹੁਣ ਸਿਰਹਾਣਿਆਂ ਦੇ ਕਵਰ ਬਦਲ ਦੂੰਗੀ। ਕਈ ਵਾਰ ਸਿਰਹਾਣਿਆਂ ਦੇ ਕਵਰ ਬੱਚੇ ਐਂ ਚੱਕ ਕੇ ਲੈ ਜਾਂਦੇ ਸਿਰਹਾਣੇ। ਤੇ ਲਓ ਜੀ, ਆਪਾਂ ਕਵਰ ਚੜ੍ਹਾ ਦਿਆਂਗੇ ਹੁਣ ਸਿਰਹਾਣਿਆਂ ਤੇ। ਦੇਖੋ ਕਿੰਨੀ ਵਧੀਆ ਲੁੱਕ ਆ ਗਈ ਇਸੇ ਬੈੱਡ ਦੀ। ਤੇ ਹੁਣ ਆਪਾਂ ਦੂਜੇ ਕਮਰੇ 'ਚ ਚਲੇ ਗਏ ਜੀ। ਇੱਧਰ ਵੀ ਹੁਣ ਆਪਾਂ ਚਾਦਰਾਂ ਨੂੰ ਇਸੇ ਨੂੰ ਝਾੜ ਕੇ ਚੰਗੀ ਤਰ੍ਹਾਂ ਵਿਛਾ ਦਿਆਂਗੇ। ਅੱਜ ਮੈਂ ਚਾਦਰਾਂ ਬਦਲਦੀ ਨਹੀਂ ਹੈਗੀ, ਇਹੀ ਚਾਦਰਾਂ ਨੂੰ ਦੁਬਾਰਾ ਚੰਗੀ ਤਰ੍ਹਾਂ ਝਾੜ ਕੇ ਵਿਛਾ ਦੂੰਗੀ। ਇੱਕ ਤਾਂ ਆਪਾਂ ਸਾਰੀ ਦਿਹਾੜੀ ਬੈੱਡ ਤੇ ਬੈਠੇ ਰਹਿਣੇ ਜੀ, ਆਪਣਾ ਟਿਕਾਣੇ ਬੈੱਡ ਨੇ ਸਾਰਿਆਂ ਦੀ, ਇਹੀ ਭੈਣਾਂ ਦਾ ਹਾਲ ਹੋਣਾ, ਕਿਉਂਕਿ ਜਦੋਂ ਬਹਿਣੇ ਉਦੋਂ ਚਾਦਰਾਂ ਇਕੱਠੀਆਂ ਹੋ ਜਾਂਦੀਆਂ ਨੇ, ਫਿਰ ਵੱਟ ਜੇ ਪਏ ਚਾਦਰਾਂ 'ਚ ਵਧੀਆ ਨਹੀਂ ਲੱਗਦੇ ਹੈਗੇ। ਚਲੋ ਜੀ, ਫਿਰ ਤਾਂ ਇਸ ਤਰ੍ਹਾਂ ਹੋਣੀ ਹੈ, ਪਰ ਇੱਕ ਵਾਰ ਆਪਾਂ ਨੂੰ ਜ਼ਰੂਰ ਐ ਹੁੰਦਾ ਵੀ ਆਪਾਂ ਸਵੇਰ ਸੁਬਾਹ ਆਪਣੇ ਘਰ ਨੂੰ ਸਾਫ਼ ਸੁਥਰਾ ਜਿਹਾ ਕਰ ਦਈਏ। ਇੱਕ ਸਕੂਨ ਜਿਹਾ ਮਿਲ ਜਾਂਦਾ ਵੀ ਆਪਾਂ ਸਾਰਾ ਕੰਮ ਕਰ ਦਿੱਤਾ ਇਸ ਤਰ੍ਹਾਂ ਕਰਨ ਨਾਲ। ਲਓ ਜੀ, ਹੁਣ ਆਪਾਂ ਇੱਥੇ ਵੀ ਸਿਰਹਾਣੇ ਲਾ ਤੇ ਨਾਲ ਚਾਦਰ ਚੰਗੀ ਤਰ੍ਹਾਂ ਵਿਛਾ ਤੀ ਸੈੱਟ ਕਰਕੇ।
ਤੇ ਹੁਣ ਮੈਂ ਝਾੜੂ ਕੱਢ ਦੂੰਗੀ ਲੱਗਦੇ ਹੱਥ। ਮੇਰੀ ਆਦਤ ਇਹੀ ਹੈ, ਮੈਂ ਜਿਸ ਦਿਨ ਮੈਥੋਂ ਲੀਰ ਨਾ ਚੱਕੀ ਜਾਵੇ ਤਾਂ ਮੈਂ ਝਾੜੂ ਨਾਲ ਇਸ ਤਰ੍ਹਾਂ ਕਿਰਾਂ ਕਰਦੀ ਜੀ ਲਾ ਦਿੰਦੀ। ਤੁਸੀਂ ਦੇਖਿਆ ਹੋਊਗਾ ਤੁਹਾਡੇ ਘਰਾਂ 'ਚ ਵੀ, ਪਤਾ ਨਹੀਂ ਨਾਲੇ ਸੀਸੇ ਬੰਦ ਨੇ, ਘਰ ਬੰਦ ਨੇ, ਫਿਰ ਵੀ ਇਸ ਤਰ੍ਹਾਂ ਗਰਦ ਆ ਜਾਂਦੀ। ਇੱਧਰ ਮੈਂ ਕੱਪੜੇ ਧੋ ਕੇ ਸੁੱਕਣੇ ਪਾ ਤੇ ਨਾਲ ਹੀ। ਜਦੋਂ ਮੈਂ ਸੰਭਰਨ ਲੱਗਦੀ ਹਾਂ ਜੀ, ਨਾਲ ਹੀ ਮੈਂ ਕੱਪੜੇ ਮਸ਼ੀਨ 'ਚ ਪਾ ਦਿੰਦੀ ਹਾਂ। ਤੇ ਹੁਣ ਆਪਾਂ ਚੱਕ ਲਿਆ ਆਪਣਾ ਪੋਚਾ ਤੇ ਹੁਣ ਮੈਂ ਲੱਗਦੇ ਹੱਥ ਪੋਚਾ ਫੇਰ ਦੂੰਗੀ। ਇਸ ਤਰ੍ਹਾਂ ਸਾਰੇ ਮੋਟੇ ਮੋਟੇ ਕੰਮ ਕਰਨ ਨਾਲ ਥੋੜ੍ਹਾ ਜਿਹਾ ਬੈਠਣ ਨੂੰ ਵੀ ਵਧੀਆ ਲੱਗਦਾ। ਚਲੋ ਜੀ, ਇਸ ਤਰ੍ਹਾਂ ਆਪਾਂ ਸਟੈਂਡ ਪੋਚੇ ਨਾਲ ਲਾ ਦਿਆਂਗੇ ਸਾਰੇ ਕਮਰਿਆਂ 'ਚ ਪੋਚੇ। ਤੇ ਇਸ ਤੋਂ ਬਾਅਦ ਜੀ ਆਪਾਂ ਬਣਾਵਾਂਗੇ ਅੰਬ ਦਾ ਜੂਸ। ਤੇ ਮੈਂ ਇੱਕ ਅੰਬ ਸੀ ਮੇਰੇ ਕੋਲ ਤੇ ਥੋੜ੍ਹਾ ਜਿਹਾ ਆਪਾਂ 2 ਕੁ ਗਲਾਸ ਦੁੱਧ ਦੇ ਪਾ ਲਏ, ਵਿੱਚ ਸ਼ੱਕਰ ਪਾ ਲਈ। ਤੇ ਇਸ ਤਰ੍ਹਾਂ ਆਪਾਂ ਮੈਂਗੋ ਸ਼ੇਕ ਬਣਾ ਕੇ ਪੀ ਲਾਂਗੇ ਜੀ। 4 ਗਲਾਸ ਮੈਂਗੋ ਦੇ ਸ਼ੇਕ ਦੇ ਬਣਾ ਲਏ ਸੀ, ਵਿੱਚ ਆਪਾਂ ਪਾ ਲਈ ਸੀ ਚੈਰੀ ਦਾ ਮੁਰੱਬਾ। ਤੇ ਕੁਛ ਮੇਰੇ ਕੋਲ ਪਈਆਂ ਸੀ ਦਾਖਾਂ ਕ੍ਰਿਸਮਸ ਤੇ ਟੂਟੀ ਫਰੂਟੀ ਹੈ ਨਹੀਂ ਸੀ ਮੇਰੇ ਕੋਲ। ਇਸ ਤਰ੍ਹਾਂ ਆਪਾਂ ਸਜਾ ਲਈ ਜੀ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਫੁੱਲ ਵਾਚ ਦੇਖਣਾ ਜੀ। ਲਓ ਜੀ, ਆਪਾਂ ਇਸ ਤਰ੍ਹਾਂ ਗਾਰਨਿਸ਼ ਕਰ ਲਏ। ਜਿਹੜੇ ਵੀ ਵੀਰ ਭੈਣ ਮੇਰੇ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਇਹ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ ਸਾਰਿਆਂ ਦੀ। ਤੇ ਆਪਣੀ ਵੀਡੀਓ ਤੇ ਆਉਂਦੇ ਆ, ਆਪਣੀ ਵੀਡੀਓ ਨੂੰ ਫੁੱਲ ਵਾਚ ਦੇਖਦੇ ਆ। ਧੰਨਵਾਦ ਜੀ ਸਾਰਿਆਂ ਦਾ। ਲਓ ਜੀ, ਆਪਾਂ ਗਾਰਨਿਸ਼ ਕਰ ਲਏ ਗਲਾਸ। ਹੁਣ ਆਪਾਂ ਬੈਠ ਕੇ ਜੀ ਪੀਵਾਂਗੇ। ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਬੈਠਿਆ ਵੀ ਜਾਂਦਾ ਟਾਈਮ ਕੱਢ ਕੇ, ਤੇ ਨਾਲੇ ਆਪਾਂ ਹੁਣ ਇਸ ਤਰ੍ਹਾਂ ਮੈਂਗੋ ਸ਼ੇਕ ਬਣਾ ਕੇ ਪੀ ਲਾਂਗੇ।